ਵਾਰੀ ਆਇਆ ਕਰ, ਪੱਕੀ ਸੜਕ ਹੈਗੀ ਹੈ।
ਜੀ।
ਬਸ ਆਹ ਗੱਲ।
ਕਿੰਨੀ ਕੁ ਉਮਰ ਲੜਕੀ ਦੀ?
35 ਸਾਲ ਦੀ ਹੋਣੀ, 35 40।
ਅਨਮੈਰਿਡ ਸੀਗੀ?
ਅਨਮੈਰਿਡ, ਬਿਮਾਰ ਰਹਿੰਦੀ ਸੀਗੀ ਥੋੜ੍ਹੀ।
ਬਿਮਾਰ ਰਹਿੰਦੀ ਸੀਗੀ। ਤੇ ਇੱਥੇ ਹੁਣ ਜਿਵੇਂ ਦੱਸਦੇ ਕੋਈ ਜ਼ਬਰਦਸਤੀ ਕੀਤੀ ਲੱਗਦੀ ਹੈ ਇਹ ਉਹਨੇ ਕੋਈ?
ਸਾਨੂੰ ਪਤਾ ਹੀ ਨਹੀਂ, ਸਾਨੂੰ ਤਾਂ ਪਤਾ ਹੀ ਹੁਣ ਲੱਗਿਆ ਜੀ।
नहीं हुआ।
अच्छा, जीजे के पास रहती थी, तो इधर क्या कर रहे हैं, कुछ पता लगा?
हाँ, जीजे के पास। ये थे मतलब इस पिंड में मतलब झाड़ू पोछा के काम करने आया था किशनपुरा में।
किशनपुरा में।
तो पता नहीं धुंध था, पता नहीं क्या हुआ नहीं हुआ।
अच्छा,
हम लोग भी फैमिली बच्चे हैं हमारा भी।
हाँ नहीं ठीक है। कल से गायब थी कि आज गायब?
हाँ, आज ऐसे हो गया, नहीं तो डेली काम करने जाता था, डेली आता था।
आज कल ठीक है।
हाँ, आज ऐसे हुआ इसको।
तो आज इसकी डेड बॉडी मिली सुबह सुबह से? हाँ जी।
सुबह।
9:30 बजे निकल रहे थे सुबह आज, उसका जीजा बोल रहा है।
अच्छा, 9:30 बजे घर से निकली थी, उसका जीजा बोल रहा है।
हाँ जी, उसका जीजा बोल रहा है अभी हम लोग। हाँ, उसका।
ਵੀ ਇਕੱਲੇ ਬੰਦੇ ਆ ਤੇ ਕੋਈ ਚੱਕਰ ਨਾ ਪੈ ਜਾਏ।
ਹੂੰ
ਮੈਂ ਕਿਹਾ ਚਲੋ ਚਲੀਏ, ਆਪਾਂ ਚੱਲਦੇ ਹਾਂ। ਇੱਕ ਮੈਂ, ਇੱਕ ਮੌਜੂਦਾ ਪੰਚ ਆ ਸਾਡੇ ਨਾਲ ਤੇ ਇਹ ਵੀ ਸੀਗੇ।
ਹੂੰ
ਅਸੀਂ ਫਿਰ ਆ ਗਏ ਸੀਗੇ, ਚੱਲ ਦੇਖੀਏ ਜਾ ਕੇ।
ਹੂੰ।
ਆ ਕੇ ਅਸੀਂ ਫਿਰ ਫੋਨ ਲਾਇਆ।
ਕਿੰਨੇ ਕੁ ਵਜੇ ਦੀ ਗੱਲ ਹੈ? ਤੁਸੀਂ ਕਿੰਨੇ ਕੁ ਵਜੇ ਡੈੱਡ ਬੋਡੀ ਦੇਖੀ?
ਤਕਰੀਬਨ ਅਸੀਂ 2:40 ਦੇ ਤਕਰੀਬਨ ਇੱਥੇ ਆ ਗਏ ਸੀਗੇ, 2:30 ਵਜੇ, 2:40 ਦੇ।
ਦੋ, ਠੀਕ ਹੈ ਜੀ। ਤੇ ਨਾਲ ਹੀ ਤੁਸੀਂ ਇਨਫੋਰਮ ਕਰਤਾ ਸਾਰਿਆਂ ਨੂੰ।
ਹਾਂਜੀ ਹਾਂਜੀ, ਚਲੋ।
ਹਾਂਜੀ, ਪਛਾਣ ਹੋ ਗਈ। ਮਾਈਗ੍ਰੇਟਰੀ ਲੇਬਰ ਇੱਥੇ ਕਿਸੇ ਆਪਣੇ ਜੀਜਾ ਜੀ ਕੋਲ ਰਹਿੰਦੀ ਹੈ। ਸੋ ਇਹਦੀ ਉਮਰ ਕਰੀਬ 40 ਕੁ ਸਾਲ ਹੈ।
ਅਨਮੈਰਿਡ ਸੀ
ਨਹੀਂ, ਇਹ ਤਾਂ ਤਹਿਕੀਕਾਤ ਕਰਾਂਗੇ, ਹਜੇ ਫਾਈਨਲ ਆਪਾਂ ਕਿਵੇਂ ਸਿੱਟੇ ਤੇ ਪਹੁੰਚ ਸਕਦੇ ਹਾਂ, ਹਜੇ ਜਸਟ ਆ ਕੇ ਦੇਖ।
ਬਸ ਹਾਂਜੀ।
ਜੀ। ਪਹਿਲਾਂ ਤੁਹਾਡੇ ਨਾਲ ਕਦੀ ਇੱਦਾਂ ਦਾ ਕੋਈ ਜ਼ਿਕਰ ਨਹੀਂ ਕੀਤਾ ਕਿ ਉਹਨੂੰ ਡਰ ਆ ਜਾਂ ਕੁਛ ਇੱਦਾਂ, ਕੋਈ ਬੰਦਾ ਪਿੱਛਾ ਕਰਦਾ ਜਾਂ ਕੁਛ?
ਨਾ ਨਾ, ਕੋਈ ਚੱਕਰ ਨਹੀਂ, ਨਾ ਨਾ, ਕੋਈ ਨਹੀਂ ਗੱਲ, ਇਹੋ ਜਿਹੀ ਗੱਲ ਹੀ ਹੈ ਨਾ ਕੋਈ।
ਹੂੰ। ਪਰ ਇਹ ਜਿਹੜੀ ਹੁਣ ਇੱਕਦਮ ਹੀ ਖਬਰ ਸੁਣੀ ਹੈ, ਪੈਰ ਥੱਲੋਂ ਜ਼ਮੀਨ ਤਾਂ ਕੱਢ ਦੇ।
ਭੈਣ ਨਿਕਲ ਗਿਆ ਸੀ ਤਾਂ ਮੈਂ ਤਾਂ ਹੈਰਾਨ ਹੋ ਗਿਆ।
ਹੂੰ
ਖੇਤਾਂ 'ਤੇ ਆਇਆ, ਮੈਨੂੰ ਕਹਿੰਦੇ ਇੱਦਾਂ ਆ, ਹੁਣੇ ਮੁੰਡਾ ਲੈ ਕੇ ਆਇਆ ਮੈਨੂੰ ਸੱਦ ਕੇ।
ਹੂੰ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇੱਕ ਵਾਰ ਫਿਰ ਤੋਂ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਬਹੁਤ ਸਾਰੇ ਵੱਡੇ ਸਵਾਲ ਖੜੇ ਹੋਏ ਨੇ। ਪੰਜਾਬ ਵਿੱਚ ਬਹੁਤ ਸਾਰੀਆਂ ਗੰਭੀਰ ਸਮੱਸਿਆਵਾਂ ਹਨ, ਮਸਲੇ ਹਨ, ਲੇਕਿਨ ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜਾ ਮਸਲਾ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ ਉਹ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਮਸਲਾ ਜਿਹੜਾ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਤੇ ਇੱਕ ਦਹਿਸ਼ਤ ਪੈਦਾ ਕਰਨ ਵਾਲੀ ਘਟਨਾ ਜਿਹੜੀ ਹੈ ਉਹ ਇੱਥੇ ਵਾਪਰੀ ਹੈ। ਬਿਲਕੁਲ ਮੇਰੇ ਪਿੱਛੇ ਤੁਸੀਂ ਦੇਖ ਪਾ ਰਹੇ ਹੋ ਕਿ police ਮੁਲਾਜ਼ਮ ਜਿਹੜੇ ਆ ਵੱਡੀ ਗਿਣਤੀ ਵਿੱਚ ਮੌਜੂਦ ਆ। ਮੈਂ ਦੱਸ ਦਵਾਂ, ਇਸ ਸਮੇਂ ਅਸੀਂ ਪਿੰਡ ਨਾਈ ਮਜਾਰਾ ਦੇ ਖੇਤਾਂ ਵਿੱਚ ਮੌਜੂਦ ਹਾਂ ਔਰ ਬਿਲਕੁਲ ਮੇਰੇ ਪਿੱਛੇ ਪਿੰਡ ਕਿਸ਼ਨਪੁਰਾ ਹੈ ਔਰ ਸਾਹਮਣੇ ਇੱਥੇ ਇੱਕ ਮੁਰਗੀ ਫਾਰਮ ਹੈ ਔਰ ਸੜਕ ਤੋਂ ਪਰਲੇ ਪਾਰ ਨਾਈ ਮਜਾਰਾ ਪਿੰਡ ਹੈ ਜਿੱਥੇ ਵਸੋਂ ਹੈ, ਪਿੰਡ ਦੇ ਲੋਕ ਰਹਿੰਦੇ ਆ। ਔਰ ਇੱਥੇ ਨਾਈ ਮਜਾਰੇ ਪਿੰਡ ਤੋਂ ਇੱਕ ਲੜਕੀ ਜਿਹੜੀ ਵੈਸੇ ਸਬਜ਼ੀਆਂ ਵੇਚਣ ਦਾ ਕੰਮ ਕਰਦੀ ਹੈ, ਅਨਮੈਰਿਡ ਸੀ, ਸਬਜ਼ੀਆਂ ਵੇਚਣ ਦਾ ਕੰਮ ਕਰਦੀ ਸੀ, ਅਨਮੈਰਿਡ ਸੀ, ਆਪਣੇ ਜੀਜੇ ਕੋਲ ਰਹਿੰਦੀ ਸੀ। ਔਰ ਆ ਤੁਸੀਂ ਦੇਖ ਸਕਦੇ ਹੋ ਕਿ ਖੇਤੋਂ ਖੇਤੀ ਗੋਰੀ ਹੈ, ਥੋੜੀ ਅੱਗੇ ਜਾ ਕੇ ਮੁਰਗੀ ਫਾਰਮ ਦੇ ਨਾਲ ਔਰ ਇਸ ਲੋਕੇਸ਼ਨ ਤੇ ਪਹੁੰਚਦੀ ਹੈ। ਜਿਹੜੇ ਹੋਰ ਪ੍ਰਵਾਸੀ ਲੋਕ ਨੇ, ਉਹ ਦੱਸਦੇ ਆ ਕਿ ਲੜਕੀ ਨਾਈ ਮਜਾਰੇ ਪਿੰਡ ਤੋਂ ਕਿਸ਼ਨਪੁਰੇ ਪਿੰਡ 'ਚ ਝਾੜੂ ਪੋਚੇ ਦਾ ਕੰਮ ਕਰਨ ਜਾਂਦੀ ਸੀ ਔਰ ਅੱਜ ਸਵੇਰੇ 9:30 ਵਜੇ ਕਹਿੰਦੇ ਘਰੋਂ ਨਿਕਲੀ ਸੀ। ਤਾਂ ਉਹ ਲੋਕੇਸ਼ਨ ਜਿੱਥੇ ਤੁਸੀਂ ਪਿੱਛੇ police ਮੁਲਾਜ਼ਮ ਦੇਖ ਪਾ ਰਹੇ ਹੋ, ਉੱਥੇ ਖੇਤ, ਬਿਲਕੁਲ ਖੇਤ ਦੇ ਨਾਲ ਹੀ ਤਾਂ ਗੋਰੀ ਹੈ ਔਰ ਖੇਤ ਦੇ ਵਿੱਚ ਡੈੱਡ ਬੋਡੀ ਜਿਹੜੀ ਮਿਲਦੀ ਹੈ ਔਰ ਪਿੰਡ ਦਾ ਵਿਅਕਤੀ ਜਿਹੜਾ ਇੱਥੇ ਪੱਠੇ ਲੈਣ ਆਉਂਦਾ ਹੈ, ਉਹ ਡੈੱਡ ਬੋਡੀ ਦੇਖਦਾ ਹੈ, ਉਹ ਮੀਡੀਆ ਨੂੰ ਇਨਫੋਰਮ ਕਰਦਾ ਹੈ, ਉਹ police ਪ੍ਰਸ਼ਾਸਨ ਨੂੰ ਇਨਫੋਰਮ ਕਰਦਾ। ਔਰ ਪਹਿਲੀ ਨਜ਼ਰੀ ਦੇਖਣ ਨੂੰ ਇਉਂ ਪ੍ਰਤੀਤ ਹੋ ਰਿਹਾ, ਲੋਕੀ ਇੱਥੇ ਗੱਲ ਕਰ ਰਹੇ ਆ ਕਿ ਇਉਂ ਲੱਗ ਰਿਹਾ ਕਿ ਜਿਵੇਂ ਲੜਕੀ ਨਾਲ ਜ਼ਬਰਦਸਤੀ ਕੀਤੀ ਹੋਵੇ। ਉਸ ਦੇ ਕੱਪੜੇ ਵੀ ਫਟੇ ਹੋਏ ਨਜ਼ਰ ਆ ਰਹੇ ਆ, ਸਲਵਾਰ ਜਿਹੜੀ ਹੈ ਉਹ ਫਟੀ ਹੋਈ ਨਜ਼ਰ ਆ ਰਹੀ ਹੈ। ਤੇ ਨਾਲ ਦੀ ਨਾਲ ਇਹ ਵੀ ਗੱਲ ਜਿਹੜੀ ਦੱਸੀ ਜਾ ਰਹੀ ਹੈ ਕਿ ਲੜਕੀ ਦੀ ਉਮਰ 30 ਤੋਂ 35 ਸਾਲ ਸੀ ਔਰ ਲੜਕੀ ਅਨਮੈਰਿਡ ਸੀ ਤੇ ਗਲਾ ਘੁੱਟ ਕੇ, ਇੱਥੇ ਜਿਹੜੇ ਚਸ਼ਮਦੀਦ ਤੇ ਉਹਨਾਂ ਦਾ ਕਹਿਣਾ ਕਿ ਗਲਾ ਘੁੱਟ ਕੇ, ਇੰਜ ਜਾਪਦਾ ਜਿਵੇਂ ਗਲਾ ਘੁੱਟ ਕੇ ਉਸ ਦਾ ਕਤਲ ਕੀਤਾ ਗਿਆ ਹੋਵੇ। ਤਾਂ ਬਹੁਤ ਵੱਡੇ ਸਵਾਲ ਨੇ ਔਰਤਾਂ ਦੀ ਸੇਫਟੀ ਨੂੰ ਲੈ ਕੇ। ਬਹੁਤ ਗਹਿਰਾ ਇਹ ਮਸਲਾ ਬਣ ਗਿਆ, ਗੰਭੀਰ ਮਸਲਾ ਬਣ ਗਿਆ। ਤੁਸੀਂ ਬਿਲਕੁਲ ਪਿੱਛੇ ਦੇਖ ਪਾ ਰਹੇ ਹੋ, ਐਸਐਚਓ ਸਦਰ ਥਾਣਾ ਤੋਂ ਅਸ਼ੋਕ ਜੀ ਜਿਹੜੇ ਉਹ ਡੈੱਡ ਬਾਡੀ ਦੀ ਹੋਰ ਜਿਹੜੀ ਛਾਣਬੀਨ ਕਰ ਰਹੇ ਆ, ਤਫਤੀਸ਼ ਕਰ ਰਹੇ ਆ। ਕੋਈ ਸਿਆ ਕਿ ਨਹੀਂ ਮਿਲਿਆ, ਅਸੀਂ ਉਹਨਾਂ ਤੋਂ ਸਵਾਲ ਲੈਣ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਪਿੰਡ ਦੇ ਲੋਕ ਪਹਿਲਾਂ ਬਹੁਤ ਸਾਰੇ ਇਕੱਠੇ ਹੋ ਚੁੱਕੇ ਸੀ, ਹੁਣ ਡੈੱਡ ਬਾਡੀ ਨੂੰ ਇੱਥੋਂ ਲਿਜਾਇਆ ਜਾ ਰਿਹਾ। ਪੋਸਟਮਾਰਟਮ ਤੋਂ ਹੀ ਅਸਲ ਕਾਰਨਾਂ ਦਾ ਪਤਾ ਲੱਗੇਗਾ। ਹਾਲਾਂਕਿ ਲੋਕਾਂ ਦੇ ਸ਼ੰਕੇ ਨੇ, ਲੋਕਾਂ ਦੇ ਮਨ 'ਚ ਡਾਊਟ ਹੈ ਕਿ ਲੱਗਦਾ ਹੈ ਕਿ ਹੋ ਸਕਦਾ ਲੜਕੀ ਨਾਲ ਪਹਿਲਾਂ ਜ਼ਬਰਦਸਤੀ ਕੀਤੀ ਗਈ ਹੋਵੇ ਜਾਂ ਉਹਦਾ ਰੇਪ ਕੀਤਾ ਗਿਆ ਹੋਵੇ। ਇਹ ਲੋਕਾਂ ਦੇ ਮਨ ਵਿੱਚ ਸ਼ੰਕੇ ਨੇ ਜਿਹੜੇ ਇੱਥੇ ਮੌਜੂਦ ਨੇ। ਹੋਰ ਵੀ ਜਿੱਦਾਂ ਜਿੱਦਾਂ ਪਤਾ ਲੱਗਦਾ ਤਾਂ ਜਿਹੜੇ ਪ੍ਰਵਾਸੀ ਨੇ ਉਹ ਭੱਜੇ ਆ ਰਹੇ ਨੇ। ਲੜਕੀ ਦਾ ਜੀਜਾ ਜਿਹੜਾ ਇੱਥੇ ਮੌਕੇ ਤੇ ਮੌਜੂਦ ਹੈ, ਉਹਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਇਹ ਬਹੁਤ ਵੱਡਾ ਮਸਲਾ ਬਣ ਗਿਆ, ਦਹਿਸ਼ਤ ਪਾਉਣ ਵਾਲਾ ਮਸਲਾ ਹੈ। ਇਹ ਮਸਲਾ ਬਹੁਤ ਵੱਡਾ ਬਣ ਗਿਆ। ਇਸ ਮਸਲੇ ਨੇ ਬਹੁਤ ਸਾਰੇ ਸਵਾਲ ਖੜੇ ਕੀਤੇ ਨੇ ਕਿ ਔਰਤਾਂ ਦੀ ਸੇਫਟੀ ਨੂੰ ਲੈ ਕੇ ਕੀ ਸਾਰੇ ਸੁਰੱਖਿਆ ਪ੍ਰਬੰਧ ਜਿਹੜੇ ਉਹ ਪੂਰੇ ਨੇ? ਤਾਂ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਦਾ, ਜਿਨ੍ਹਾਂ ਜਿਨ੍ਹਾਂ ਦਾ ਰਿਸ਼ਤਾ ਹੈ, ਉਹ ਭੱਜੇ ਆ ਰਹੇ ਨੇ। ਤਕਲੀਫ ਤਾਂ ਹੁੰਦੀ ਹੈ ਜਦ ਕੋਈ ਆਪਣਾ ਪਿਆਰਾ ਇਸ ਤਰੀਕੇ ਜਹਾਨੋਂ ਚਲੇ ਜਾਵੇ। ਘਰੋਂ ਦੱਸਿਆ ਜਾ ਰਿਹਾ ਕਿ ਲੜਕੀ, ਦਿਖਾ ਦਿਓ ਉਧਰ, ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਆਇਆ ਤੇ ਉਹ ਬੜੀ ਤਕਲੀਫ 'ਚ ਹੈ। ਔਰ ਜਦੋਂ ਪਤਾ ਲੱਗਦਾ ਕਿ ਇਦਾਂ ਹੋ ਜਾਵੇ, ਘਰੋਂ ਲੜਕੀ ਜਿਹੜੀ ਹੈ ਉਹ ਕੰਮ ਤੇ ਗਈ ਸੀਗੀ ਪਿੰਡ ਨਾਈ ਮਜਾਰੇ ਤੋਂ, ਆ ਖੇਤਾਂ ਵਾਲਾ ਰਸਤਾ ਫੜ ਕੇ ਉਹਨੇ ਪਿੰਡ ਕਿਸ਼ਨਪੁਰੇ ਜਾਣਾ ਸੀ ਤੇ ਉੱਥੇ ਲੜਕੀ ਜਾ ਰਹੀ ਸੀਗੀ ਤਾਂ ਰਸਤੇ ਵਿੱਚ ਇੱਥੇ ਤੁਸੀਂ ਇਹ ਦੇਖੋ ਕਿ ਮੋਟਰ ਦੇ ਬਿਲਕੁਲ ਨਾਲ ਜਿਹੜਾ ਖੇਤ ਹੈ, ਜਿੱਥੇ police ਮੁਲਾਜ਼ਮ ਇਸ ਸਮੇਂ ਤੁਹਾਨੂੰ ਖੜੇ ਨਜ਼ਰ ਆ ਰਹੇ ਆ, ਉੱਥੇ ਉਹਦੀ ਡੈੱਡ ਬਾਡੀ ਮਿਲਦੀ ਹੈ। ਤਾਂ ਹੁਣ ਮੌਕੇ ਤੇ ਡੀਐਸਪੀ ਰਾਜਕੁਮਾਰ ਪਹੁੰਚੇ ਨੇ ਔਰ ਤਫਤੀਸ਼ police ਵੱਲੋਂ ਚਲਾਈ ਜਾ ਰਹੀ ਹੈ। ਤਾਂ ਵੱਡੇ ਸਵਾਲ ਨੇ ਔਰਤਾਂ ਦੀ ਸੇਫਟੀ ਨੂੰ ਲੈ ਕੇ, ਸੁਰੱਖਿਆ ਨੂੰ ਲੈ ਕੇ। ਔਰ ਇੱਥੇ ਜਿਹੜੇ ਚਸ਼ਮਦੀਦ ਹੈ, ਜਿਨ੍ਹਾਂ ਨੇ ਡੈੱਡ ਬਾਡੀ ਦੇਖੀ ਹੈ, ਜਿਨ੍ਹਾਂ ਨੇ ਪਹਿਲੀ ਨਜ਼ਰੇ ਦੇਖਿਆ, ਜਿਨ੍ਹਾਂ ਨੇ ਸਾਡੇ ਤੱਕ ਵੀ ਇਹ ਗੱਲਬਾਤ ਪਹੁੰਚਾਈ ਹੈ, ਉਹ ਕਹਿੰਦੇ ਕਿ ਇਉਂ ਲੱਗਦਾ ਕਿ ਜਿਵੇਂ ਲੜਕੀ ਨਾਲ ਪਹਿਲਾਂ ਜ਼ਬਰਦਸਤੀ ਕੀਤੀ ਹੋਵੇ ਤੇ ਉਸ ਤੋਂ ਬਾਅਦ ਉਸ ਦਾ ਗਲਾ ਘੁੱਟ ਦਿੱਤਾ ਹੋਵੇ। 30 ਤੋਂ 35 ਸਾਲ ਦੇ ਵਿਚਕਾਰ ਉਮਰ ਦੱਸੀ ਜਾ ਰਹੀ ਹੈ। ਮੇਰੇ ਖਿਆਲ ਲੜਕੀ ਦੀ ਉਹ ਭੈਣ ਹੋਣੀ ਹੈ ਜਿਹੜੀ ਰੋਂਦੀ ਕੁਰਲਾਉਂਦੀ ਆ ਰਹੀ ਹੈ।
ਔਰ ਬੜੀ ਹੀ ਪੇਨਫੁਲ ਸਥਿਤੀ ਹੈ ਇਸ ਪਰਿਵਾਰ ਦੇ ਲਈ, ਬੜੀ ਹੀ ਪੀੜਾ ਦੀ ਸਥਿਤੀ ਹੈ ਔਰ ਹਮਦਰਦੀ ਹੈ ਸਾਨੂੰ, ਪਰ ਪਰੇਸ਼ਾਨੀ ਜਿਹੜੀ ਹੈ ਪਰਿਵਾਰ ਦੇ ਚਿਹਰੇ ਤੋਂ ਸਾਫ਼ ਝਲਕਦੀ ਹੈ। ਲੜਕੀ ਦੀ ਕਹਿੰਦੇ ਚੁੰਨੀ ਉਸਦੀ ਟੋਪੀ ਵੀ ਉੱਥੇ ਹੀ ਹੈ ਔਰ ਪਹਿਲੀ ਨਜ਼ਰ ਇਹ ਦੇਖਣ 'ਚ ਇਹ ਕਹਿੰਦੇ ਇਉਂ ਲੱਗ ਰਿਹਾ ਕਿ ਜਿਵੇਂ ਗਲਾ ਘੁੱਟਿਆ ਹੋਵੇ, ਗਲੇ ਤੇ ਗੰਭੀਰ ਨਿਸ਼ਾਨ ਨੇ, ਜੋ ਸੈਂਸਿਟਿਵ ਇਸ਼ੂ ਕਰਕੇ ਅਸੀਂ ਤਸਵੀਰਾਂ ਤੁਹਾਨੂੰ ਨਹੀਂ ਦਿਖਾ ਸਕਦੇ। ਔਰ ਫਿਰ ਤੋਂ ਇੱਕ ਵਾਰ ਦੱਸ ਦਵਾਂ, ਜਿਹੜੇ ਨਵੇਂ ਪਰਿਵਾਰਕ ਜੀ ਜੁੜੇ ਨੇ, ਜਿਹੜੇ ਪੁੱਛ ਰਹੇ ਨੇ ਕਿ ਕਿੱਥੋਂ ਦੀ ਘਟਨਾ ਹੈ, ਦੱਸ ਦਈਏ ਕਿ ਅਸੀਂ ਪਿੰਡ ਨਾਈ ਮਜਾਰੇ ਮੁਰਗੀ ਫਾਰਮ ਦੇ ਬਿਲਕੁਲ ਬੈਕ ਸਾਈਡ ਤੇ ਮੌਜੂਦ ਹਾਂ ਔਰ ਇੱਥੇ ਇੱਕ ਡੈੱਡ ਬਾਡੀ ਮਿਲੀ ਹੈ। 30 ਤੋਂ 32 ਸਾਲ ਲੜਕੀ ਦੀ ਉਮਰ ਦੱਸੀ ਜਾ ਰਹੀ ਹੈ ਜਿਸ ਤੇ ਡੈੱਡ ਬਾਡੀ ਮਿਲੀ ਹੈ ਮ੍ਰਿਤਕਾ ਦੀ। ਪ੍ਰਵਾਸੀ ਇਹ ਲੜਕੀ ਸੀ, ਝਾੜੂ ਪੋਚੇ ਦਾ ਕੰਮ ਕਰਦੀ ਸੀ ਦੱਸਿਆ ਜਾ ਰਿਹਾ। ਨਾਈ ਮਜਾਰੇ ਪਿੰਡ ਤੋਂ ਪਿੰਡ ਕਿਸ਼ਨਪੁਰਾ ਜਾ ਰਹੀ ਸੀ, ਘਰੋਂ ਕਹਿ ਕੇ ਆਈ ਸੀਗੀ ਕਿ ਕੰਮ ਤੇ ਚੱਲੀ ਹਾਂ ਤੇ ਇੱਥੇ ਖੇਤਾਂ ਵਿੱਚ ਉਸ ਦੀ ਡੈੱਡ ਬਾਡੀ ਹੁਣ ਮਿਲਦੀ ਹੈ। ਤਾਂ ਇੱਕ ਵਾਰ ਜਿਹੜੇ ਪ੍ਰਵਾਸੀ ਜਿਹੜੇ ਉਹਨਾਂ ਦੇ ਜਾਣਕਾਰ ਨੇ ਉਹਨਾਂ ਨਾਲ ਗੱਲਬਾਤ ਕਰਦੇ, ਜਾਣਨ ਦੀ ਕੋਸ਼ਿਸ਼ ਕਰਦੇ ਉਹਨਾਂ ਦਾ ਕੀ ਕਹਿਣਾ। तो इसका वो जीजा है?
इसका ये जीजा है, इसका शादी शुदी नहीं हुआ।
अच्छा, जीजे के पास रहती थी।
हाँ, जीजे के पास।
तो इधर क्या कर रहे हैं, कुछ पता लगा?
ये थे मतलब इस पिंड में मतलब झाड़ू पोछा के काम करने आया था किशनपुरा में।
किशनपुरा में।
तो पता नहीं धुंध था, पता नहीं क्या हुआ नहीं हुआ।
अच्छा,
हम लोग भी फैमिली बच्चे हैं हमारा भी।
हाँ नहीं ठीक है। कल से गायब थी कि आज गायब?
हाँ, आज ऐसे हो गया, नहीं तो डेली काम करने जाता था, डेली आता था।
आज कल ठीक है।
हाँ, आज ऐसे हुआ इसको।
तो आज इसकी डेड बॉडी मिली सुबह सुबह से। हाँ जी,
सुबह
9:30 बजे निकल रहे थे सुबह आज, उसका जीजा बोल रहा है।
अच्छा, 9:30 बजे घर से निकली थी, उसका जीजा बोल रहा है।
हाँ जी, उसका जीजा बोल रहा है अभी हम लोग।
तो डेड बॉडी कितने बजे मिली है?
हाँ वो सुन, अभी तो मिल रहा है, अभी होगा है ना, अभी पता
1-1:30 बजे के आसपास।
हाँ, हम लोग को साहब जी बुलाया है सर।
चला।
हम लोग उधर काम कर रहे थे, हम लोग को अभी बुलाया तो हमको पता चला, हमको पता नहीं चलता थी।
ठीक है।
हम वैसे गाछ
तो लड़की जो डेड बॉडी मिले उस पर खून का निशान है, कोई चोट का निशान है?
इतने दाग दुग लगा हुआ है, जैसे कोई लगता है कि मार दिया हो वैसे।
गला घूट के कोई रेप की बात भी सामने आई है?
हाँ, गला घोट के पता नहीं, ऐसे ऐसे दाग हैगा पूरे इसमें,
ऐसे लग रहा है कि उसके साथ कुछ गलत किया। वो कुछ किस तरीके का दाग है?
पूरे एकदम काला जिया हो गया, लाल काला दो तरह का दाग है।
मतलब ਗਲਾ ਘੁੱਟਿਆ ਲੱਗਦਾ ਕਿ ਘੁੱਟਿਆ ਲੱਗਦਾ, ਘੁੱਟ ਕੇ ਕਤਲ ਕੀਤਾ।
हाँ, गला कुटिया हैगा।
ਤੇ ਲੜਕੀ ਨੇ ਸੂਟ ਪਹਿਨੇ ਹੋਏ ਸੀ, ਚੁੰਨੀ ਨਾਲ ਤਾਂ ਨਹੀਂ ਗਲਾ ਘੁੱਟ ਦਿੱਤਾ?
हाँ, सूट पहरा होगा, चादर भी हैगा, चादर भी फेंका हुआ है उसका।
ਅੱਛਾ, ਚਾਦਰ ਵੀ ਉੱਥੇ ਹੈਗੀ ਹੈ।
चादर भी उत्थे है, टोपी भी उत्थे है।
ਟੋਪੀ ਕਿਸ ਦੀ?
टोपी उसी का है, लड़की का।
ਲੜਕੀ ਦਾ। ਕਿੰਨੀ ਉਮਰ ਸੀ ਲੜਕੀ ਦੀ?
लड़की का कट कट 22 से 25 होना, 25 25 साल।
22 ਤੋਂ 25 ਸਾਲ, ਨੌਜਵਾਨ ਸੀ।
हाँ।
ਠੀਕ ਠੀਕ, ਓਕੇ।
ਆ ਮੌਕਾ ਦੇਖ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ ਇਹਦੇ ਰਿਗਾਰਡਿੰਗ ਕੀ ਹੋਇਆ। ਸਾਨੂੰ ਪਤਾ ਲੱਗਿਆ ਸੀ ਕਿ ਇੱਕ ਬੋਡੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਕਰਕੇ ਲਵਾਰਸ ਲੇਡੀ ਦੀ ਪਈ ਹੈ, ਸੋ ਉਹਦੀ ਤਫਤੀਸ਼ ਕਰ ਰਹੇ ਹਾਂ।
ਸਰ, ਸਭ ਤੋਂ ਪਹਿਲਾਂ ਡੈੱਡ ਬੋਡੀ ਕਿਸ ਨੇ ਦੇਖੀ ਜੀ?
ਜਿਹਨੇ ਵੀ ਦੇਖੀ ਹੈ, SHO ਸਾਹਿਬ ਨੂੰ ਉਹਨੇ ਇਨਫੋਰਮ ਕੀਤਾ ਸੀ, ਸੋ ਉਹਦੇ ਹਿਸਾਬ ਨਾਲ ਅਸੀਂ ਆ ਕੇ ਫਿਰ ਇੱਥੇ ਤਫਤੀਸ਼ ਕਰ ਰਹੇ ਹਾਂ।
ਲੜਕੀ ਦੀ ਪਛਾਣ ਹੋ ਗਈ ਜੀ?
ਹਾਂਜੀ, ਪਛਾਣ ਹੋ ਗਈ। ਮਾਈਗ੍ਰੇਟਰੀ ਲੇਬਰ ਇੱਥੇ ਕਿਸੇ ਆਪਣੇ ਜੀਜਾ ਜੀ ਕੋਲ ਰਹਿੰਦੀ ਹੈ। ਸੋ ਇਹਦੀ ਉਮਰ ਕਰੀਬ 40 ਕੁ ਸਾਲ ਹੈਗੀ ਹੈ।
ਅਨਮੈਰਿਡ ਸੀ?
ਨਹੀਂ, ਇਹ ਤਾਂ ਤਹਿਕੀਕਾਤ ਕਰਾਂਗੇ, ਹਜੇ ਫਾਈਨਲ ਆਪਾਂ ਕਿਵੇਂ ਸਿੱਟੇ ਤੇ ਪਹੁੰਚ ਸਕਦੇ ਹਾਂ, ਹਜੇ ਜਸਟ ਆ ਕੇ ਦੇਖ ਰਹੇ ਹਾਂ।
ਕਿੰਨੀ ਕੁ ਉਮਰ ਹੈ ਜੀ ਇਹਦੀ?
35 ਕੁ ਸਾਲ ਹੈਗੀ, 35-40 ਸਾਲ।
ਤੇ ਸਰ, ਇਹ ਖੇਤਾਂ ਵਾਲਾ ਰੂਟ ਹੀ ਲੈਂਦੀ ਸੀ ਕਿ ਨਾਈ ਮਜਾਰੇ ਤੋਂ?
ਇਹ ਸਾਰੀਆਂ ਚੀਜ਼ਾਂ ਹੁਣ ਤਫਤੀਸ਼ ਕਰਾਂਗੇ ਜੀ।
ਜੀ।
ਕੀ ਨਾਂ ਜੀ ਆਪਣਾ?
ਗੁਰਦੇਵ ਸਿੰਘ।
ਇਹ ਤੁਹਾਡੇ ਕੰਮ ਕਰ ਰਹੀ ਸੀਗੀ ਜੀ?
ਹਾਂਜੀ ਹਾਂਜੀ।
ਕਿੰਨੇ ਚਿਰ ਤੋਂ ਕੰਮ ਕਰ ਰਹੀ ਹੈ?
15 ਕੁ ਦਿਨ ਹੋਏ ਜੀ।
ਤੇ ਇਹ
ਇਹ ਸਵੇਰੇ ਤੁਹਾਡੇ ਆਈ ਹੈ ਜਾਂ?
ਅੱਜ ਆਈ ਨਹੀਂ, ਕੱਲ੍ਹ ਆਈ ਸੀਗੀ।
ਕੱਲ ਆਈ ਸੀ ਜੀ? ਕੱਲ ਕਿਵੇਂ ਘਰ ਮੁੜ ਗਈ ਸੀ ਆਪਣੇ?
ਹਾਂਜੀ ਹਾਂਜੀ, 11:30 ਇੱਥੇ ਆਪਣੇ ਇੱਥੇ ਖੇਤਾਂ 'ਚ ਰਹਿੰਦੀ ਇਹ।
ਤੇ ਇਹ ਖੇਤਾਂ ਦੇ ਰੂਟ 'ਚ ਹੀ ਆਉਂਦੇ ਸੀ? ਅੱਛਾ ਜੀ, ਨਹੀਂ ਇਸੇ ਰੂਟ ਤੋਂ ਆਉਂਦੀ ਸੀ ਕਿ ਲਿੰਕ ਸੜਕ ਤੋਂ ਆਉਂਦੀ ਸੀ ਹਮੇਸ਼ਾ?
ਮੈਂ ਦੱਸਦੀ, ਕਹਿੰਦੀ ਇਸੇ ਰੂਟ 'ਤੇ ਆਉਣੀ ਆ, ਕਹਿੰਦੀ ਨੇੜੇ ਪੈਂਦਾ ਇਹ।
ਜੀ।
ਤੇ ਮੈਂ ਇਹਨੂੰ ਕਿਹਾ ਵੀ ਗੁਰੂ ਵਾਰੀ ਆਇਆ ਕਰ, ਪੱਕੀ ਸੜਕ ਹੈਗੀ ਹੈ।
ਜੀ।
ਬਸ ਆਹੀ ਗੱਲ।
ਕਿੰਨੀ ਕੁ ਉਮਰ ਲੜਕੀ ਦੀ?
35 ਕੁ ਸਾਲ ਦੀ ਹੋਣੀ, 35 40।
ਅਨਮੈਰਿਡ ਸੀਗੀ?
ਅਨਮੈਰਿਡ, ਬਿਮਾਰ ਰਹਿੰਦੀ ਸੀਗੀ ਥੋੜ੍ਹੀ ਜਿਹੀ।
ਬਿਮਾਰ ਰਹਿੰਦੀ ਸੀਗੀ। ਤੇ ਇੱਥੇ ਹੁਣ ਜਿਵੇਂ ਦੱਸਦੇ ਕੋਈ ਜ਼ਬਰਦਸਤੀ ਕੀਤੀ ਲੱਗਦੀ ਹੈ ਇਹ, ਉਹਨੇ ਕੋਈ
ਸਾਨੂੰ ਪਤਾ ਹੀ ਨਹੀਂ, ਸਾਨੂੰ ਤਾਂ ਪਤਾ ਹੀ ਹੁਣ ਲੱਗਿਆ ਜੀ।
ਤੁਹਾਡੇ ਨਾਲ ਕੋਈ ਪਹਿਲਾਂ ਕੋਈ ਆਪਣਾ ਡਰ ਕਦੀ ਸ਼ੇਅਰ ਕੀਤਾ ਕਿ ਆਉਂਦੇ ਜਾਂਦੇ ਰਾਹ 'ਚ ਕੋਈ ਬੰਦਾ ਤੰਗ ਕਰਦਾ?
ਕੋਈ ਗੱਲ ਕੋਈ ਹਾਂ ਨਹੀਂ ਨਹੀਂ, ਨਾ ਨਾ, ਕੋਈ ਗੱਲ ਨਹੀਂ, ਹਾਂ ਨਹੀਂ, ਕੋਈ ਗੱਲ ਨਹੀਂ, ਕਦੇ ਵੀ ਨਹੀਂ।
ਹੂੰ। ਤੇ ਫਿਰ ਇਹਨਾਂ ਪਿੰਡ 'ਚ ਦਹਿਸ਼ਤ ਦਾ ਮਾਹੌਲ ਵੀ ਤਾਂ ਬਣਦਾ ਹੈ।
ਨਾ ਨਾ, ਉਹ ਤਾਂ ਅਸੀਂ ਤਾਂ ਆਪ ਸੁਣ ਕੇ ਹੈਰਾਨ ਹੋ ਗਏ ਵੀ ਗੱਲ ਕਿਆ ਹੋ ਗਈ ਇਹ।
ਹੂੰ। ਅੱਛਾ, ਅੱਜ ਸਵੇਰੇ ਨਹੀਂ ਆਈ ਤਾਂ ਫਿਰ ਤੁਸੀਂ ਫੋਨ ਕੀਤਾ ਕਿ ਆਈ ਆਈ ਨਹੀਂ ਜਾਂ?
ਨੰਬਰ ਹੈ ਨਹੀਂ ਸਾਡੇ ਕੋਲ ਦਾ ਨੰਬਰ ਹੁੰਦਾ ਆਹ ਮੋਹਨ ਹੈ, ਉਹ ਵੀ ਜਾਣਦੇ ਸਾਨੂੰ, ਸਾਰੇ ਜਾਣਦੇ ਇਹ।
ਅੱਛਾ ਜੀ। ਜੀ।
ਆਹੋ, ਆਹ ਨਾਲੇ ਮੋਟਰ ਪਰੇ ਭਰੇ ਪਿੰਡ 'ਚ ਨਾਲ ਮੋਟਰ ਇਸ ਪਾਸੇ।
ਜੀ। ਜੀ।
ਹਾਂਜੀ।
ਪਹਿਲਾਂ ਤੁਹਾਡੇ ਨਾਲ ਕਦੀ ਇੱਦਾਂ ਦਾ ਕੋਈ ਜ਼ਿਕਰ ਨਹੀਂ ਕੀਤਾ ਕਿ ਉਹਨੂੰ ਡਰ ਆ ਜਾਂ ਕੁਛ ਇੱਦਾਂ, ਕੋਈ ਬੰਦਾ ਪਿੱਛਾ ਕਰਦਾ ਜਾਂ ਕੁਛ?
ਨਾ ਨਾ, ਕੋਈ ਚੱਕਰ ਨਹੀਂ। ਨਾ ਨਾ, ਕੋਈ ਨਹੀਂ ਗੱਲ, ਇਹੋ ਜਿਹੀ ਗੱਲ ਹੀ ਹੈ ਨਾ ਕੋਈ।
ਹੂੰ। ਪਰ ਇਹ ਜਿਹੜੀ ਹੁਣ ਇੱਕਦਮ ਹੀ ਖਬਰ ਸੁਣੀ ਹੈ, ਪੈਰਾਂ ਥੱਲੋਂ ਜ਼ਮੀਨ ਤਾਂ ਕੱਢ ਦੇ।
ਭੈਣ ਨਿਕਲ ਗਿਆ ਸੀ ਤਾਂ ਮੈਂ ਤਾਂ ਹੈਰਾਨ ਹੋ ਗਿਆ।
ਹੂੰ।
ਖੇਤਾਂ 'ਤੇ ਆਇਆ, ਮੈਨੂੰ ਕਹਿੰਦੇ ਇੱਦਾਂ ਆ, ਹੁਣੇ ਮੁੰਡਾ ਲੈ ਕੇ ਆਇਆ ਮੈਨੂੰ ਸੱਦ ਕੇ।
ਹੂੰ। ਜੀ, ਕੋਈ ਹੋਰ ਤੁਸੀਂ ਗੱਲ ਦੱਸਣੀ ਚਾਹੋ, ਤੁਹਾਨੂੰ ਲੱਗਦਾ ਕੋਈ ਸ਼ੱਕ ਵਾਲੀ ਗੱਲ ਹੋਵੇ?
ਨਹੀਂ, ਕੋਈ ਸ਼ੱਕ ਵਾਲੀ ਕੋਈ ਉਹ ਵਿਚਾਰੀ ਤਾਂ ਹੈ ਹੀ ਨਹੀਂ ਜੀ, ਉਹ ਤਾਂ ਭਲੀ ਮਾਨਸ ਬਹੁਤ ਹੈ।
ਅੱਜ ਕੱਲ੍ਹ ਸ਼ਰੀਫਾਂ ਤੇ ਬਦਮਾਸ਼ ਬਦਮਾਸ਼ੀ ਕਰਦੇ ਨਾ।
ਮੈਂ ਤਾਂ ਇਹ ਦੇਖ ਕੇ ਹੈਰਾਨ ਹੋ ਗਿਆ ਵੀ ਗੱਲ ਹੋਇਆ ਕਿਆ ਇਹ।
ਹੂੰ। ਯਾਰ ਇਹ ਕਿਸ਼ਨਪੁਰੇ ਤੁਹਾਡੇ ਕੋਲ ਆਉਂਦੀ ਸੀ?
ਹਾਂਜੀ ਹਾਂਜੀ, ਮੇਰਾ ਪਿੰਡ ਕਿਸ਼ਨਪੁਰ, ਹਾਂਜੀ।
ਠੀਕ ਹੈ, ਤੁਹਾਡਾ ਸ਼ੁਭ ਨਾਮ?
ਸਾਡੋਂ ਗੁਰਦੇਵ ਸਿੰਘ। ਸਾਡੋਂ ਜਾ ਕੇ ਫਿਰ ਨੇਮ ਜਾਰੀ ਕਰਦੀ, ਦੋ ਤਿੰਨ ਘਰੇ ਕੰਮ ਕਰਦੀ।
ਠੀਕ ਹੈ। ਓਕੇ।
ਕਿਹਨੇ ਟਾਈਮ ਆਪਣਾ ਰੁਜ਼ਗਾਰ ਬਣਾਉਣਾ ਹੁੰਦਾ ਨਾ ਜੀ।
ਜੀ ਜੀ। ਪਰ ਇੱਦਾਂ ਲੱਗਦਾ ਕੋਈ ਪਿੱਛਾ ਕਰਦਾ ਇੱਥੇ ਆ ਗਿਆ ਕੋਈ ਮਾੜਾ ਅਨਸਰ।
ਜੀ ਲੱਗਦਾ ਇੱਦਾਂ ਹੀ, ਇਹਦਾ ਮੂੰਹ ਗਲ ਘੁੱਟਿਆ ਲੱਗਦਾ। ਮੈਂ ਦੇਖਿਆ ਹੋਣਾ, ਆਹ ਤੂੰ ਦੇਖਿਆ ਹੋਣਾ ਤੁਸੀਂ।
ਹੂੰ। ਹਾਂਜੀ, ਗਲ ਤੇ ਦਾਗ ਜੇ ਹੈਗੇ ਕਾਫੀ ਕਾਲੇ ਹੋ ਗਏ ਹੁਣ ਤਾਂ।
ਦਾਗ ਜਿਹਾ ਹੈਗੇ।
ਫਿਰ ਇਹਦਾ ਮਤਲਬ ਸਵੇਰੇ 9-10 ਵਜੇ ਦੇ ਕਰੀਬ ਕੰਮ ਕਰ ਦਿੱਤਾ ਹੋਊਗਾ ਮਾੜਾ ਜਿਹੜਾ ਇਹ ਵਾਕਿਆ ਹੋਇਆ।
9:30 10 ਕੁ ਵਜੇ ਆਉਂਦੀ ਹੁੰਦੀ ਜੀ।
ਹੂੰ। ਉਸ ਵੇਲੇ ਡੈੱਡ ਬੋਡੀ ਜਿਹੜੀ 2 ਕੁ ਵਜੇ ਤੱਕ ਪਤਾ ਲੱਗੀ ਹੈ ਮੈਨੂੰ, ਜਿੱਥੇ ਤੱਕ ਸਾਡੇ ਤੋਂ ਕੋਈ ਇਨਫੋਰਮੇਸ਼ਨ ਆਈ।
ਪਤਾ ਨਹੀਂ, ਸਾਨੂੰ ਤਾਂ ਪਤਾ ਹੀ ਹੁਣ ਲੱਗਿਆ, ਮੁੰਡਾ ਗਿਆ ਇੱਥੋਂ, ਪਤਾ ਨਹੀਂ ਤਾਂ ਲੱਗਿਆ।
ਜੀ ਜੀ ਜੀ। ਆਹ ਭਾਜੀ ਸੀਗੇ।
ਅਸੀਂ ਤਾਂ ਆਹੋ, ਨਹੀਂ ਅਸੀਂ ਤਾਂ ਉੱਥੇ ਨਾ ਇਹ ਪਾਲਕ ਪੂਲਕ ਪੱਟਦੇ ਹੁੰਦੇ, ਵੱਢਦੇ ਹੁੰਦੇ ਆ, ਮੇਥੀ ਮੂਥੀ ਵੱਢਣੀ ਦੀ, ਧਨੀਆ ਉਹ ਲੈ ਕੇ ਵੇਚਣ ਜਾਣਾ।
ਜੀ ਜੀ
ਉਹ ਮੈਂ ਕਿਹਾ ਚੱਲ ਇਹਨਾਂ ਦਾ ਕੰਮ ਹੋਣਾ, ਚੱਲ ਨਹੀਂ ਅੱਜ ਆਈ।
ਜੀ ਜੀ ਜੀ
ਇਹ ਉਹ ਮੋਹਨ ਹੈ, ਇਹਦਾ ਦੇਰ ਆ, ਪਤਾ ਨਹੀਂ ਜੇਠ ਆ, ਉਹ ਸਾਰਾ ਕੰਮ ਕਰਦਾ ਖੇਤੀ ਦਾ, ਉਹਨਾਂ ਨੇ ਕਰਾਉਣੀ ਨਾਲ ਆ ਕੇ।
ਜੀ। ਨਹੀਂ, ਦੇਰ ਜੇਠ ਨਹੀਂ, ਜੀਜਾ ਮੇਰੇ ਖਿਆਲ, ਕਿਉਂਕਿ ਉਹ ਤਾਂ ਅਨਮੈਰਿਡ ਹੈ ਨਾ, ਕਿਉਂਕਿ ਉਹ ਤਾਂ ਅਨਮੈਰਿਡ ਹੈ ਨਾ।
ਆਹੋ ਜੀਜਾ, ਆਹੋ ਜੀਜਾ, ਹਾਂ ਜੀਜਾ ਹੈ ਉਹਦਾ।
ਜੀ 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 ਜੀ।
ਆਹੋ ਇਹ ਹਾਂ ਜੀਜਾ ਹੈ ਜੀ ਉਹ।
ਭਾਜੀ ਤੁਸੀਂ
ਕੁੜੀ ਵੀ ਰਹਿੰਦੀ ਇੱਥੇ ਨਾਲ ਹੀ, ਮੁੰਡਾ ਵੀ ਹੁਣੇ ਗਿਆ ਹੈ ਜੀ, ਸਾਰੇ ਜਾਣਦੇ ਸਾਨੂੰ ਤਾਂ।
ਜੀ ਜੀ ਜੀ।
ਭਾਜੀ, ਤੁਸੀਂ ਇਨਫੋਰਮ ਕੀਤਾ, ਸਭ ਤੋਂ ਪਹਿਲਾਂ ਤੁਸੀਂ ਦੇਖੀ ਡੈੱਡ ਬੋਡੀ?
ਮੇਰੇ ਤੋਂ ਪਹਿਲਾਂ ਭਾਈ ਆਏ ਹੋਏ ਸੀ ਉਹ ਖੜੇ ਇੱਧਰ ਤੇ ਉਹਨੀ ਬੋਡੀ ਦੇਖੀ ਸੀ, ਪਿੰਡ ਚਲੇ ਗਏ।
ਠੀਕ ਹੈ ਜੀ।
ਪਿੰਡ ਜਾ ਕੇ ਉਹਨੂੰ ਦੱਸਿਆ ਵੀ ਇੱਦਾਂ ਬੋਡੀ, ਹਾਂਜੀ, ਕਹਿੰਦੇ ਬੋਡੀ ਪਈ ਆ।
ਠੀਕ ਹੈ ਜੀ। ਤੁਹਾਨੂੰ ਦੱਸਿਆ? ਹੂੰ
ਡਰਦੇ ਸੀ, ਕਹਿੰਦੇ ਵੀ ਇਕੱਲੇ ਬੰਦੇ ਆ ਤੇ ਕੋਈ ਚੱਕਰ ਨਾ ਪੈ ਜਾਏ।
ਹੂੰ
ਮੈਂ ਕਿਹਾ ਚਲੋ ਚਲੀਏ, ਆਪਾਂ ਚੱਲਦੇ ਹਾਂ। ਇੱਕ ਮੈਂ, ਇੱਕ ਮੌਜੂਦਾ ਪੰਚ ਆ ਸਾਡੇ ਨਾਲ ਤੇ ਇਹ ਵੀ ਸੀਗੇ।
ਹੂੰ ਹੂੰ
ਅਸੀਂ ਫਿਰ ਆ ਗਏ ਸੀਗੇ, ਚੱਲ ਦੇਖੀ ਜਾ ਕੇ।
ਹੂੰ।
ਆ ਕੇ ਅਸੀਂ ਫਿਰ ਫੋਨ ਲਾਇਆ।
ਕਿੰਨੇ ਕੁ ਵਜੇ ਦੀ ਗੱਲ ਹੈ? ਤੁਸੀਂ ਕਿੰਨੇ ਕੁ ਵਜੇ ਡੈੱਡ ਬੋਡੀ ਦੇਖੀ?
ਤਕਰੀਬਨ ਅਸੀਂ 2:40 ਦੇ ਤਕਰੀਬਨ ਇੱਥੇ ਆ ਗਏ ਸੀ, 2:30 ਵਜੇ, 2:40 ਦੇ।
2। ਠੀਕ ਹੈ ਜੀ। ਤੇ ਨਾਲ ਹੀ ਤੁਸੀਂ ਇਨਫੋਰਮ ਕਰਤਾ ਸਾਰਿਆਂ ਨੂੰ?
ਹਾਂਜੀ, ਜਦੇ ਫੋਨ ਕਰਤਾ ਜੀ।
ਸਾਡੇ ਚੈਨਲ ਤੇ ਵੀ ਕਾਲ ਕਰਤੀ, ਅਸੀਂ ਵੀ police ਨੂੰ ਇਨਫੋਰਮ ਕਰਤਾ, ਤੁਸੀਂ ਵੀ ਕਰ ਦਿੱਤਾ।
ਹਾਂਜੀ। ਹਾਂਜੀ, ਮੈਂ ਵੀ ਕਰਤਾ ਸੀਗਾ ਜੀ।
ਜੀ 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 ਜੀ।
ASI Vikramjit Singh ਨੂੰ ਫੋਨ ਕਰਤਾ ਸੀਗਾ ਜੀ ਤੇ ਮੌਕੇ ਤੇ ਆ ਗਏ।
ਚਲੋ, ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਗੱਲ ਲਿਆਤੀ ਸੀ। ਅੱਛਾ, ਹੁਣ ਜਿਹੜੀ ਡੈੱਡ ਬੋਡੀ ਉੱਥੇ ਪਈ ਆ, ਖੂਨ ਦੇ ਨਿਸ਼ਾਨ ਵੀ ਆ ਕਿ ਦੱਸਿਆ ਜਾ ਰਿਹਾ ਕਿ ਲੱਤਾਂ ਦੇ ਵਿੱਚ ਖੂਨ?
ਲੱਤਾਂ ਪਰ ਨਹੀਂ ਦੇਖੇ ਜੀ, ਆ ਗਲੇ ਤੇ ਨਿਸ਼ਾਨ ਆ, ਗਲਾ ਘੁੱਟਿਆ ਵਾ, ਇੱਥੇ ਨਿਸ਼ਾਨ ਆ।
ਜਾਂ ਉਹਦਾ ਕੋਈ
ਹਾਂਜੀ, ਸੱਟ ਵਜੀ ਲੱਗੀ ਹੈ
ਸੱਟ ਵੀ ਮਾਰੀ ਆ, ਉਹਦੇ ਗਲੇ ਤੇ ਵੀ ਨਿਸ਼ਾਨ ਆ। ਉਹ ਐਦਾਂ ਲੱਗਦਾ ਜਿੱਦਾਂ ਇਹ ਦੱਸਦੇ ਵੀ ਸਵੇਰੇ ਆਈ, ਉਹ ਐਦਾਂ ਲੱਗਦਾ ਵੀ ਜਿਹੜੇ ਨਿਸ਼ਾਨ ਉਹ ਰਾਤ ਦੇ ਹੀ ਆ ਗਲੇ ਦੇ ਜਿਹੜੇ।
ਕਿਉਂਕਿ
ਨਹੀਂ, ਪਰ ਫਿਰ ਰਾਤ ਨੂੰ ਘਰ ਗਈ ਨਹੀਂ?
ਨਹੀਂ ਪਤਾ ਨਹੀਂ ਜੀ, ਇਹ ਨਹੀਂ ਪਤਾ ਹੁਣ।
ਇਹ ਨਹੀਂ ਪਤਾ ਜਾਣੀ ਜਿੱਦਾਂ ਨਾ ਦੇਖਣ ਦੇ ਨਿਸ਼ਾਨ ਪੁਰਾਣੇ ਨਿਸ਼ਾਨ ਆ, ਰਾਤ ਦੇ ਆ, ਕਿਉਂਕਿ
ਨਿਸ਼ਾਨ ਜੇ ਦੇਖਣ ਨਿਸ਼ਾਨ ਨਾਲ ਤਾਂ ਲੱਗਦਾ ਵੀ ਪੁਰਾਣੇ ਨਿਸ਼ਾਨ ਆ, ਰਾਤ ਦੇ ਆ, ਰਾਤ ਦੇ ਹੋ ਸਕਦੇ ਆ, ਕਿਉਂਕਿ ਨਿਸ਼ਾਨ ਸੁੱਕਿਆ ਵਾ।
ਇਹ ਜੀਜੇ ਨੂੰ ਪੁੱਛਣਾ ਪੈਣਾ ਜੀ
ਕਿਉਂਕਿ ਕੁਝ ਲੋਕ ਇਹ ਕਹਿ ਰਹੇ ਕਿ ਸਵੇਰੇ ਘਰੋਂ ਆਈ ਆ, ਰਾਤ ਨੂੰ।
ਜਿਹੜਾ ਤਾਜ਼ਾ ਨਿਸ਼ਾਨ ਹੁੰਦਾ ਕੁਝ ਹੋਰ ਨਹੀਂ, ਇਹ ਰਾਤ ਦੇ ਨਿਸ਼ਾਨ ਲੱਗਦੇ ਦੇਖਣ ਨੂੰ।
ਨਹੀਂ, ਰਾਤ ਦੇ ਨਹੀਂ ਹੋਣੇ।
ਨਿਸ਼ਾਨ
ਦੇਖੀ ਗੱਲ ਇਦਾਂ ਨਾ, ਉਹ ਰਾਤ ਨੂੰ ਆਪਣਾ ਜਾ ਕੇ ਸਾਰਾ ਸਮਾਨ ਪੱਟਦੀ ਨਹੀਂ ਹੈ ਕਿ ਵੱਢਦੀ ਹੈ।
ਤੁਸੀਂ ਇਹ ਨਹੀਂ ਪਤਾ, ਤੁਸੀਂ ਦੇਖਿਓ ਜਾ ਕੇ ਕੋਲ।
ਮੈਂ ਦੇਖ ਤਾਂ ਲਿਆ, ਲੱਗੇ ਹੋਣੇ ਦੇਖੇ।
ਇਹ police ਵਾਲਿਆਂ ਦੇ ਕਹਿਣ ਦੇ ਅਨੁਸਾਰ ਹੈ ਵੀ ਜਿਹੜਾ
ਆ ਜਿਹੜਾ ਨਿਸ਼ਾਨ ਆ ਨਾ ਜੀ, ਸੁੱਕੇ ਹੋਆ ਨਿਸ਼ਾਨ।
ਕਿਉਂਕਿ ਜਿਹੜੇ ਇਹਨਾਂ ਦੇ ਸਾਥ,
SHO ਸਾਹਿਬ ਦੇ ਕਹਿਣ ਦਾ ਅਨੁਸਾਰ ਹੈ ਵੀ ਇਹ ਰਾਤ ਦਾ ਕੰਮ ਹੋਇਆ, ਵੀ ਦਿਨ ਦੇ ਇੰਨੀ ਛੇਤੀ ਜਿਹੜੇ ਦਾਗ ਉਹ ਕਾਲੇ ਨਹੀਂ ਫਿਰਦੇ।
ਹਾਂਜੀ, ਕੋਈ ਮੰਨ ਲਓ ਆਪਣੇ ਸੱਟ ਲੱਗਦੀ, ਤਾਜ਼ੀ ਲੱਗਦੀ, ਪਤਾ ਲੱਗਦਾ ਵੀ ਤਾਜ਼ੀ ਹੈ ਜੀ।
ਚਲੋ ਹਾਲੇ ਕਿਸੇ ਵੀ ਗੱਲ ਨੂੰ ਅਸੀਂ ਪੁਸ਼ਟੀ ਨਹੀਂ ਕਰਦੇ, ਕਿਉਂਕਿ ਪਹਿਲੀ ਗੱਲ ਇਹ ਸਾਹਮਣੇ ਆਈ ਸੀਗੀ ਕਿ ਲੜਕੀ ਸਵੇਰੇ ਆਪਣੇ ਘਰੋਂ ਆਉਂਦੀ ਹੈ ਤੇ ਇੱਥੇ ਡੈੱਡ ਬੋਡੀ ਮਿਲਦੀ ਹੈ 2:40 ਤੇ, ਜਿਹੜੀ
ਪਰ ਇਹ ਸ਼ਾਮ ਨੂੰ ਜਾ ਕੇ ਨਾ ਕਰਕੇ ਕੰਮ ਕਈ ਘਰੇ
ਗਲ ਧੁੱਪੇ ਜੇ ਦਾਗ ਤੁਹਾਡੇ ਪੈ ਜਾਂਦੇ,
ਵੀਰ ਉਹਨਾਂ ਨੂੰ ਪਤਾ ਲੱਗਦਾ। ਲੇਕਿਨ ਹੁਣ ਇਹ ਗੱਲ
ਆ ਗਲ ਤੇ ਨਿਸ਼ਾਨ
ਦਾਗ ਜਿਹੜੇ ਆਉਂਦੇ ਆ ਘੱਟੋ ਘੱਟ ਵੀ 12-14 ਘੰਟੇ ਬਾਅਦ ਆਉਂਦੇ ਆ।
ਸਾਹਮਣੇ ਆ ਰਹੀ ਹੈ ਕਿ ਜਿਹੜੇ ਨਿਸ਼ਾਨ ਆ ਉਹ ਰਾਤ ਦੇ ਹੋ ਸਕਦੇ ਆ। ਤਾਂ ਇਹ ਤਫਤੀਸ਼ ਦਾ ਮੈਟਰ ਹੈ, ਆਉਣ ਵਾਲੇ ਸਮੇਂ ਵਿੱਚ police ਤਫਤੀਸ਼ ਕਰਕੇ ਦੱਸੇਗੀ ਕਿ ਅਸਲ ਜਿਹੜੀ ਸਿਚੁਏਸ਼ਨ ਹੈ ਕੀ ਹੈ, ਕੀ ਉਹ ਰਾਤ ਦੀ ਘਰੋਂ ਗਾਇਬ ਸੀਗੀ।
ਇਸੇ ਕਰਕੇ ਇਹ ਦੇਖੋ ਜੀ, ਉਹ ਤਾਂ
ਇਹ ਤਾਂ ਹੁਣ ਕੋਈ
ਜੇ
ਛਾਣਬੀਣ ਹੋਣੀ ਆ,
ਪੁੱਛ
ਰਾਤ ਦੀ ਘਰੋਂ ਗਾਇਬ
ਫਿਰ
ਪਤਾ ਨਹੀਂ ਲੱਗੂ।
ਸੀਗੀ ਤਾਂ police ਨੂੰ ਇਤਲਾਹ ਕਿਉਂ ਨਹੀਂ ਕੀਤਾ ਗਿਆ?
ਪਤਾ ਲੱਗ ਜਾਣਾ, ਸਭ ਕੁਝ ਲੱਭ ਜਾਣਾ।
ਜੇ ਦਿਨ ਵੇਲੇ ਆਈ ਹੈ ਤਾਂ ਦਿਨ ਵੇਲੇ ਉਹਦੇ ਮਗਰ ਕੌਣ ਆਇਆ, ਕਿਸ ਨੇ ਇੱਥੇ ਘੋਕ ਰੱਖੀ ਹੈ ਤੇ ਉਸਦੇ ਨਾਲ ਘਿਨਾਉਣੀ ਹਰਕਤ ਕੀਤੀ ਹੈ।
ਇਹ ਹੈ ਕੁਛ ਤੁਸੀਂ ਧਿਆਨ ਨਾਲ ਦੇਖੋ ਤੇ 9 ਵਜੇ ਤੁਸੀਂ 9 ਵਜੇ ਆ ਰਹੀ ਆ, ਤੇ 9 ਵਜੇ ਆ ਰਹੇ, ਸਾਰਾ ਆਲਾ ਦੁਆਲਾ ਘੁੰਮਦਾ
ਅੱਛਾ, ਜਿਵੇਂ ਰੇਪ ਦੀ ਗੱਲ ਕਰ ਰਹੇ ਆ ਕਿ ਜ਼ਬਰਦਸਤੀ ਕੀਤੀ ਲੱਗਦੀ ਹੈ,
ਨਹੀਂ, ਉਹ ਨਹੀਂ ਪਤਾ ਸਾਨੂੰ।
ਦੇਖਦਾ ਕੌਣ ਏਦਾਂ ਕਰ ਰਿਹਾ, ਤੁਸੀਂ ਆਪ
ਵੈਸੇ
ਪਰ ਇੱਥੇ ਗੱਲ ਕੀਤੀ ਜਾ ਰਹੀ ਹੈ।
ਸੋਚੋ।
ਕੱਪੜੇ ਫਟੇ ਹੋਏ ਆ, ਬਾਕੀ
ਠੀਕ ਹੈ ਜੀ,
ਉਹ ਤਾਂ ਉੱਦਾਂ ਧੁੰਦ ਅੱਜ ਘੱਟ ਸੀ
ਪਤਾ ਨਹੀਂ ਜੀ ਕੁਛ।
ਠੀਕ ਹੈ ਜੀ। ਤੇ ਗਲਾ
ਸਵੇਰੇ,
ਆਹੋ, ਇਹ ਤਾਂ ਬਹੁਤ ਘੱਟ
ਘੁੱਟਿਆ ਲੱਗਦਾ ਜੀ।
ਗਲੇ ਪਰ ਨਿਸ਼ਾਨ ਲੱਗੇ ਹੋਏ ਆ ਜੀ।
ਉਮਰ 30 ਤੋਂ 35 ਸਾਲ ਦੇ ਕਰੀਬ।
35 ਸਾਲ ਦੀ ਉਮਰ ਦੱਸ ਰਹੇ ਆ।
ਹੋਣੀ ਆ ਜੀ।
ਜੀ ਜੀ।
ਹਾਂਜੀ।
ਤਾਂ ਲੇਡੀਜ਼ ਦੀ ਸੁਰੱਖਿਆ ਨੂੰ ਲੈ ਕੇ ਜਿਹੜੇ ਵੱਡੇ ਸਵਾਲ ਇੱਥੇ ਉੱਠ ਰਹੇ ਨੇ ਔਰ ਚਿੰਤਾ ਵਾਲੀ ਗੱਲ ਹੈ, ਬਾਕੀ ਲੜਕੀਆਂ ਲਈ ਵੀ ਚਿੰਤਾ ਵਾਲੀ ਗੱਲ ਹੈ, ਪਿੰਡ ਵਾਲਿਆਂ ਲਈ ਵੀ ਚਿੰਤਾ ਵਾਲੀ ਗੱਲ ਹੈ ਕਿ ਇਹ ਇਸ ਜਿਹੜੀ ਵਾਰਦਾਤ ਨੂੰ ਆ ਕਿਹਨੇ ਅੰਜਾਮ ਦਿੱਤਾ ਹੈ ਤੇ ਇਹ ਵਾਰਦਾਤ ਹੋਈ ਕਿਵੇਂ ਆ, ਕਿਹਨੇ ਕੀਤੀ ਹੈ, ਕਿਉਂ ਕੀਤੀ ਹੈ। ਲੋਕਾਂ ਦੇ ਮਨ ਵਿੱਚ ਇੱਥੇ ਇਹ ਵੀ ਸਵਾਲ ਨੇ ਕਿ ਹੋ ਸਕਦਾ ਲੜਕੀ ਦਾ ਪਹਿਲਾਂ ਰੇਪ ਕੀਤਾ ਗਿਆ ਹੋਵੇ। ਤਾਂ ਇਹ ਜਿੰਨੇ ਵੀ ਸ਼ੰਕੇ ਨੇ ਉਹ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਸਾਰੇ ਸ਼ੰਕੇ ਕਲੀਅਰ ਹੋਣਗੇ। ਲੇਕਿਨ ਉਸ ਤੋਂ ਵੱਡੀ ਗੱਲ ਇਹ ਹੈ ਕਿ ਉਹ ਮੇਰਾ ਖਿਆਲ ਉਹਨਾਂ ਦੇ ਕੋਈ ਪਰਿਵਾਰਕ ਜੀ ਆਏ ਨੇ, ਤਾਂ ਦੇਖੋ ਇਹ ਪੀੜ ਹੈ। ਪਰ ਜਿਵੇਂ ਹੁਣ ਇਹ ਗੱਲ ਕਹਿ ਰਹੇ ਨੇ ਕਿ ਰਾਤ ਦੇ ਨਿਸ਼ਾਨ ਨੇ, ਜੇ ਰਾਤ ਦੀ ਲੜਕੀ ਗਾਇਬ ਹੁੰਦੀ ਤਾਂ ਪਰਿਵਾਰ ਡੈਫੀਨੇਟਲੀ police ਨੂੰ ਇਤਲਾਹ ਤਾਂ ਕਰਦਾ। 2:40 ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ ਹੈ ਤਾਂ ਪਰਿਵਾਰ ਦਾ ਵਿਰਲਾਪ ਕਰਨਾ ਉਹ ਤੁਸੀਂ ਸਮਝ ਸਕਦੇ ਹੋ, ਜਿਨ੍ਹਾਂ ਦੇ ਪਰਿਵਾਰ ਦਾ ਜੀ ਇਸ ਤਰੀਕੇ ਵਿਛੜ ਜਾਵੇ, ਜਿਨ੍ਹਾਂ ਦਾ ਪਰਿਵਾਰ ਦਾ ਮੈਂਬਰ ਇਸ ਤਰੀਕੇ ਜਹਾਨੋਂ ਚਲੇ ਜਾਵੇ ਕਿ ਘਰੋਂ ਕੰਮ ਤੇ ਆਇਆ ਹੋਵੇ ਤੇ ਬਾਅਦ ਚ ਪਤਾ ਲੱਗੇ ਕਿ ਡੈੱਡ ਬੋਡੀ ਇੱਥੇ ਪਈ ਹੈ ਔਰ ਕਤਲ ਕਰ ਦਿੱਤਾ ਗਿਆ, ਇਹ ਗੱਲ ਸਾਹਮਣੇ ਆਈ ਹੋਵੇ ਤਾਂ ਪਰਿਵਾਰ ਦੇ ਦਿਲ ਤੇ ਡੂੰਘੀ ਸੱਟ ਵੱਜਦੀ ਹੈ। police ਮੁਲਾਜ਼ਮ ਮੌਕੇ ਤੇ ਮੌਜੂਦ ਨੇ। ਡੀਐਸਪੀ ਰਾਜਕੁਮਾਰ ਪਹਿਲਾਂ ਆਏ ਸਨ, ਉਹ ਮੌਕਾ ਦੇਖ ਗਏ ਨੇ। ਐਸਐਚਓ ਸਦਰ ਥਾਣਾ ਪਹੁੰਚੇ ਸਨ, ਉਹ ਮੌਕਾ ਦੇਖ ਗਏ ਨੇ ਤੇ ਜਾੜਲੇ ਚੌਂਕੀ ਤੋਂ ਏਐਸਆਈ ਵਿਕਰਮਜੀਤ ਤੇ ਉਹਨਾਂ ਦੀ ਟੀਮ ਜਿਹੜੀ ਇੱਥੇ ਮੌਜੂਦ ਹੈ, ਪਿੰਡ ਵਾਸੀ ਵੀ ਇੱਥੇ ਮੌਜੂਦ ਨੇ, ਪੰਚ ਸਾਹਿਬ ਵੀ ਇੱਥੇ ਮੌਜੂਦ ਨੇ। ਪਿੰਡ ਵਾਸੀਆਂ ਵੱਲੋਂ ਜਿਹੜੀ ਕੋਆਪਰੇਸ਼ਨ ਮਿਲ ਰਹੀ ਹੈ, ਸਹਿਯੋਗ ਮਿਲ ਰਿਹਾ, ਇਹਨਾਂ ਨੇ ਆਪਣੇ ਵੱਲੋਂ ਆਪਣਾ ਫਰਜ਼ ਨਿਭਾਉਂਦੇ ਹੋਏ ਕਾਲ ਕਰ ਦਿੱਤੀ ਸੀ। ਬਾਈ ਜੀ, ਕੀ ਨਾਮ ਤੁਹਾਡਾ?
ਲਖਵਿੰਦਰ ਰਾਮ ਜੀ।
ਲਖਵਿੰਦਰ ਰਾਮ ਵੀਰੇ ਨੇ ਸਾਰਿਆਂ ਨੂੰ ਇਤਲਾਹ ਕੀਤੀ, ਪੰਚ ਸਾਹਿਬ ਵੀ ਮੌਕੇ ਤੇ ਪਹੁੰਚ ਗਏ ਸੀਗੇ। ਪਰ ਵੱਡੇ ਸਵਾਲ ਇਹ ਨੇ ਸੁਰੱਖਿਆ ਨੂੰ ਲੈ ਕੇ ਜਿਹੜੇ ਖੜੇ ਹੋ ਰਹੇ ਨੇ, ਔਰ ਕੀ ਸਿਰਫ ਇਸ ਦੋਸ਼ੀ ਨੂੰ ਜਿਹੜੇ ਇੱਥੇ ਕਤਲ ਨੂੰ ਅੰਜਾਮ ਦਿੱਤਾ ਹੈ ਜਾਂ ਉਸ ਤੋਂ ਪਹਿਲਾਂ ਵੀ ਜਿਵੇਂ ਦੱਸਿਆ ਜਾ ਰਿਹਾ ਜੇ ਜ਼ਬਰਦਸਤੀ ਕੀਤੀ ਗਈ ਹੈ, ਤਾਂ ਕੀ ਸਿਰਫ ਇੱਕ ਦੋਸ਼ੀ ਨੂੰ ਸਜ਼ਾ ਦੇਣ ਨਾਲ ਹੀ ਸਾਰਾ ਸਰਕਮਸਟੈਂਸਸ ਸਾਰੇ ਚੇਂਜ ਹੋ ਜਾਣਗੇ ਕਿ ਨਵੇਂ ਕਾਨੂੰਨ ਵੀ ਕੁਝ ਲਿਆਉਣੇ ਚਾਹੀਦੇ ਆ? ਤਾਂ ਬਹੁਤ ਸਾਰੀਆਂ ਗੱਲਾਂ ਇੱਥੇ ਹੋ ਰਹੀਆਂ, ਲੇਕਿਨ ਔਰਤਾਂ ਦੀ ਸੁਰੱਖਿਆ ਨੂੰ ਲੈ ਕੇ ਬਹੁਤ ਸਾਰੇ ਸਵਾਲ ਨੇ ਔਰ ਸਵਾਲ ਅਹਿਮ ਨੇ, ਸਵਾਲ ਕਰੜੇ ਨੇ, ਸਵਾਲ ਹੋਣੇ ਵੀ ਚਾਹੀਦੇ ਆ, ਕਿਉਂਕਿ ਜਿਨ੍ਹਾਂ ਦੇ ਘਰ ਦਾ ਜੀ ਇਸ ਤਰੀਕੇ ਜਾਂਦਾ ਹੈ, ਪਤਾ ਉਹਨਾਂ ਨੂੰ ਲੱਗਦਾ ਕਿ ਘਾਟ ਜਿਹੜੀ ਹੈ ਉਹ ਸਾਰੀ ਜ਼ਿੰਦਗੀ ਪੂਰੀ ਨਹੀਂ ਹੋਣੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਰਹੋਗੇ, ਤੰਦਰੁਸਤ ਰਹੋਗੇ, ਤੁਸੀਂ ਸਾਰੇ ਸੁਚੇਤ ਰਹੋਗੇ, ਕਿਉਂਕਿ ਇਸ ਸਮੇਂ ਤਾਂ ਆਵਾ ਊਤਿਆ ਪਿਆ ਤੇ ਸੜਕ ਤੇ ਮੈਂ ਹਮੇਸ਼ਾ ਕਹਿੰਦਾ ਕੰਧ ਤੇ ਇਉਂ ਲਿਖਿਆ ਪ੍ਰਤੀਤ ਹੋ ਰਿਹਾ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਬਹੁਤ ਬਹੁਤ ਸ਼ੁਕਰੀਆ।